ਕਿ ਪੰਜਾਬ ਸਰਕਾਰ ਅੱਜ ਬੜੀ BJP ਤੋਂ ਘਬਰਾਈ ਹੋਈ ਹੈ ਔਰ ਇਹਦੀ ਜਿਹੜੀ ਹੈ, ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਕੱਲ੍ਹ ਹੀ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਗਿਲਕੋ ਕੰਪਨੀ ਦੇ ਮਾਲਕ ਰਣਜੀਤ ਸਿੰਘ ਜੀ ਗਿੱਲ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਸੀ ਔਰ ਇਹ ਆਮ ਆਦਮੀ ਪਾਰਟੀ ਦੀ ਜਾਂ ਪੰਜਾਬ ਸਰਕਾਰ ਦੀ ਬੁਖਲਾਹਟ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਦੇ ਉੱਤੇ ਉਹਨਾਂ ਨੇ ਵਿਜੀਲੈਂਸ ਦੀ ਰੇਡ ਕਰ ਦਿੱਤੀ। ਭਾਵ ਕੱਲ੍ਹ ਹੀ ਉਹਨਾਂ ਨੂੰ BJP ਸ਼ਾਮਲ ਕੀਤਾ ਗਿਆ ਔਰ ਅੱਜ ਹੀ ਉਹ ਬਦਲੇ ਦੀ ਭਾਵਨਾ ਦੇ ਨਾਲ ਜਿਹੜੀ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ। ਔਰ ਇਹੋ ਜਿਹੀਆਂ ਹਰਕਤਾਂ ਕਰਕੇ, ਕਿਉਂਕਿ ਇਹ ਭਗਵੰਤ ਮਾਨ ਨੂੰ ਤਾਂ ਸ਼ਾਇਦ ਮੈਨੂੰ ਜਿੱਥੇ ਤੱਕ ਲੱਗਦਾ ਕਿ ਕੋਈ ਪੁੱਛਦਾ ਪੱਛਦਾ ਨਹੀਂ ਹੈ, ਕਿਉਂਕਿ ਦਿੱਲੀ ਦੀ ਜਿਹੜੀ ਸਰਕਾਰ ਹੈ ਉਹ ਰਹੀ, ਹੁਣ ਤਾਂ ਰਹੀ ਨਹੀਂ। ਤੇ ਉਹ ਹੁਣ ਉੱਥੋਂ ਤਾਂ ਹਾਰ ਕੇ ਆ ਗਏ, ਹੁਣ ਪੰਜਾਬ ਦਾ ਬੇੜਾ ਗਰਕ ਕਰਨ ਦੇ ਲਈ ਕੇਜਰੀਵਾਲ ਜੀ ਆਏ ਹੋਏ ਆ ਔਰ ਉਹ ਪੂਰੀ ਤਰ੍ਹਾਂ ਆਪਣੀਆਂ ਮਨਮਰਜ਼ੀਆਂ ਚਲਾ ਰਹੇ ਨੇ, ਜਿਹਦੇ ਕਰਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਹੈ। ਔਰ ਉਹਦਾ ਹੀ ਜਿਹੜੀ ਅੰਦਰੋਂ ਜਿਹੜੀ ਬੁਖਲਾਹਟ ਹੈ, ਔਰ ਉਹਦੇ ਕਰਕੇ ਜਿਹੜਾ ਉਹਨਾਂ ਨੇ ਗਿਲਕੋ ਦੇ ਮਾਲਕ ਨੂੰ, ਰਣਜੀਤ ਸਿੰਘ ਗਿੱਲ ਨੂੰ ਜਿਹੜਾ ਆ, ਅੱਜ ਉਹਦੇ ਤੇ ਰੇਡ ਕੀਤੀ ਹੈ। ਜੇ ਉਹਨਾਂ ਦੇ ਵਿੱਚ ਕੋਈ ਨੁਕਸ ਸੀ ਤੇ ਜਦੋਂ ਤੋਂ ਪਹਿਲਾਂ ਦੀ ਸਰਕਾਰ ਆਈ ਉਦੋਂ ਵੀ ਸੀ। ਉਹਨਾਂ ਨੇ ਪਹਿਲਾਂ ਦੂਸਰੇ ਪਾਰਟੀਆਂ ਦੇ ਵਿੱਚ ਆਪਣੇ ਦੋ ਵਾਰੀ ਖਰੜ ਤੋਂ ਇਲੈਕਸ਼ਨ ਵੀ ਲੜਿਆ, ਹੋਰ ਦੂਸਰੀਆਂ ਪਾਰਟੀਆਂ ਵੱਲੋਂ ਉਹਨਾਂ ਨੇ ਆਪਣਾ ਜਿਹੜਾ ਭਵਿੱਖ ਜਿਹੜਾ ਅਜਮਾਇਆ, ਅਲੱਗ ਗੱਲ ਕੀ ਬਣਿਆ ਕੀ ਨਹੀਂ। ਪਰ ਜੇ ਉਹਨਾਂ 'ਚ ਕੋਈ ਕਾਰਵਾਈ ਸੀ, ਉਹਦੀ ਲੈਂਡ ਮਾਫੀਆ ਦੀ ਗੱਲ ਕਰਦੇ ਹੋ ਤਾਂ ਪਹਿਲਾਂ ਦੀ ਵੀ ਸੀ, ਹੁਣ ਤਾਂ ਕੋਈ ਨਵੀਂ ਨਹੀਂ ਸੀ। ਜੇ ਕਾਰਵਾਈ ਕਰਨੀ ਹੁੰਦੀ ਤਾਂ ਉਹ ਪਹਿਲਾਂ ਵੀ ਕਰ ਸਕਦੇ ਸੀ, ਪਰ ਉਹਨਾਂ ਦੀਆਂ ਸ਼ਾਇਦ ਕੋਈ ਜਿਹੜੀਆਂ ਚਾਲਾਂ ਜੋ ਮਨ ਦੇ ਵਿੱਚ ਉਹਨਾਂ ਨੇ ਸੋਚਿਆ ਉਹ ਨਹੀਂ ਹੋਇਆ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਜਤਾਇਆ ਔਰ ਉਹਨਾਂ ਨੇ ਕਿਹਾ ਜੁਆਇਨਿੰਗ ਦੇ ਵਿੱਚ ਵੀ ਆਪਣਾ ਕਿ ਵੀ ਮੈਂ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹਾਂ ਔਰ ਜਿੱਥੇ ਜਿੱਥੇ ਵੀ BJP ਦੀ ਸਰਕਾਰ ਬਣੀ ਹੈ, ਉੱਥੇ ਉੱਥੇ ਹੀ ਤਰੱਕੀ ਦੀ ਰਾਹ ਤੇ ਚੱਲ ਰਹੇ ਆ। ਔਰ ਉਹਦਾ ਨਤੀਜਾ ਉਹਨਾਂ ਨੂੰ ਉਹ ਸ਼ਾਇਦ ਬਰਦਾਸ਼ਤ ਨਹੀਂ ਹੋਈਆਂ ਗੱਲਾਂ ਔਰ ਅੱਜ ਹੀ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਆ। ਔਰ ਅਸੀਂ ਇਸ ਕਾਰਵਾਈ ਦੀ ਨਿੰਦਾ ਕਰਦੇ ਹਾਂ ਔਰ ਇਹਦੀ ਪੁਰਜ਼ੋਰ ਸ਼ਬਦਾਂ ਦੇ ਨਾਲ ਨਿੰਦਾ ਵੀ ਕਰਦੇ ਹਾਂ। ਔਰ ਇਹ ਵੀ ਆ ਕਿ ਜਿਹੜੀ ਬਦਲੇ ਦੀ ਭਾਵਨਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹ ਕਾਰਵਾਈ ਕਰ ਰਹੀ ਹੈ, ਇਹਦਾ ਖਮਿਆਜਾ ਉਹਨੂੰ 27 ਦੇ ਵਿੱਚ ਭੁਗਤਣਾ ਪੈਣਾ ਹੈ।
ਔਰ ਵੈਸੇ ਤਾਂ ਉਹਨਾਂ ਦੇ ਅੰਦਰਲੀ ਜਿਹੜੀ ਬੁਖਲਾਹਟ ਇਹੀ ਦੱਸ ਰਹੀ ਹੈ ਕਿ 27 ਦੇ ਵਿੱਚ ਉਹ ਕਿਤੇ ਆਪਣੇ ਆਪ ਨੂੰ ਦੇਖ ਨਹੀਂ ਰਹੇ ਰਾਜਨੀਤਿਕ ਤੌਰ ਤੇ। ਔਰ ਅੱਜ ਜਿਹੜਾ ਆ ਉਹਨਾਂ ਨੇ ਕਾਰਵਾਈ ਕੀਤੀ, ਇਹ ਉਹਦਾ ਹੀ ਇੱਕ ਨਤੀਜਾ ਹੈ। ਸੋ ਅਸੀਂ ਅੱਜ ਤੁਹਾਨੂੰ ਜਿਹੜੀ ਜ਼ਹਿਮਤ ਦੇਣ ਦਾ ਇਹੀ ਹੈ ਕਿ ਇਹਦੇ 'ਚ ਅਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੱਖ ਉਹ ਦੱਸਣਾ ਚਾਹੁੰਦੇ ਹਾਂ ਕਿ ਇਹਦੀ ਨਿੰਦਾ ਵੀ ਕਰਦੇ ਹਾਂ ਔਰ ਰਣਜੀਤ ਸਿੰਘ ਗਿੱਲ ਜੀ ਦੇ ਨਾਲ ਭਾਰਤੀ ਜਨਤਾ ਪਾਰਟੀ ਖੜ੍ਹੀ ਹੈ ਔਰ ਉਹ ਜਿਹੜੀ ਬਦਲੇ ਦੀ ਭਾਵਨਾ ਦੇ ਨਾਲ ਕੰਮ ਕਰ ਰਹੀ ਹੈ, ਉਹਦਾ ਖਮਿਆਜਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ। ਔਰ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਕਾਰਵਾਈਆਂ ਚੱਲ ਰਹੀਆਂ, ਪੂਰੇ ਪੰਜਾਬ 'ਚ ਉਹਨਾਂ ਦੀ ਕਾਰਗੁਜ਼ਾਰੀ ਚੱਲ ਰਹੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹ ਡਬਲ ਡਿਜਿਟ ਤੇ ਵੀ ਆਉਂਦੇ ਦਿਖਾਈ ਦੇ ਰਹੇ ਆ। ਔਰ ਇਸ ਕਰਕੇ ਸ਼ਾਇਦ ਉਹ ਫੋਰਸਲੀ ਲੋਕਾਂ ਨੂੰ ਦਬਾ ਕੇ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣਾ ਚਾਹੁੰਦੇ ਆ, ਜਿਹਨੂੰ ਪੰਜਾਬ ਦੇ ਲੋਕ ਔਰ ਭਾਰਤੀ ਜਨਤਾ ਪਾਰਟੀ ਕਿਸੇ ਵੀ ਹਾਲਤ ਵਿੱਚ ਸਫਲ ਨਹੀਂ ਹੋਣ ਦੇਵੇਗੀ।